ਦੀ ਮਾਰ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਵਿਧਾਇਕ ਨਰੇਸ਼ ਕਟਾਰੀਆ ਵੀ ਜੀਰੇ ਤੋਂ ਸਾਡੇ ਇੱਥੇ ਨਾਲ ਜੁੜੇ ਹੋਏ ਹਨ, ਉਹ ਵੀ ਪਾਣੀ ਦਾ ਜਾਇਜ਼ਾ ਲੈ ਰਹੇ ਨੇ। ਕਟਾਰੀਆ ਸਾਹਿਬ, ਅੱਜ ਇਹ ਜਿਹੜਾ ਬੰਨ ਲਾਇਆ ਜਾ ਰਿਹਾ ਵਾ, ਇਸ ਦੇ ਬਾਰੇ ਕੀ ਕਹਿਣਾ?
ਭਾਈ, ਪਾਣੀ ਇੰਨਾ ਵੱਧ ਗਿਆ, ਪਰਸੋਂ ਵੀ ਚਲੋ ਵਧਿਆ ਸੀਗਾ, ਕੱਲ ਵੀ ਥੋੜਾ ਜਿਹਾ ਵੱਧ ਗਿਆ, ਅੱਜ ਉਦੋਂ ਜ਼ਿਆਦਾ ਵੱਧ ਗਿਆ। ਤੇ ਬਹੁਤ ਹੀ ਮੰਦਭਾਗੀ ਗੱਲ ਹੈ ਕਿਸਾਨਾਂ ਦੀਆਂ ਪਾਲੀਆਂ ਹੋਈਆਂ ਫਸਲਾਂ। ਭਾਈ, ਬੜਾ ਦੁੱਖ ਆਉਂਦਾ ਜਦੋਂ ਕਿਸਾਨ ਦਾ ਜਦੋਂ ਫਸਲ ਪੱਕ ਜਾਂਦੀ ਨਾ, ਰੋਜ਼ ਗੇੜਾ ਮਾਰਦਾ, ਹੁਣ ਸਵੇਰੇ ਬਸ ਪਰਸੋਂ ਤੱਕ ਤਿਆਰ ਹੋ ਜਾਣੀ ਆ, ਦਸਾਂ ਦਿਨਾਂ ਨੂੰ ਹੋ ਜਾਣੀ ਆ। ਉਹ ਘਰੇ ਫਿਰ ਸਕੀਮਾਂ ਲਾਉਂਦਾ, ਐਤਕੀ ਯਾਰ ਕੋਠੇ ਪਾਵਾਂਗੇ, ਐਤਕੀ ਯਾਰ ਟਰੈਕਟਰ ਲਵਾਂਗੇ ਨਵਾਂ, ਐਤਕੀ ਯਾਰ ਕੁੜੀ ਦਾ ਵਿਆਹ ਕਰ ਲਾਂਗੇ, ਐਤਕੀ ਫਰਿੱਜ ਲਵਾਂਗੇ। ਹਰ ਭਾਵੇਂ ਮੈਂ ਹੀ ਆ, ਕੋਈ ਵੀ ਆ, ਹਰ ਇੱਕ ਬੰਦਾ ਘਰ 'ਚ। ਤੇ ਜਦੋਂ ਸ- ਸਾਰੀਆਂ ਐਂ ਮਤਲਬ ਆਸਾਂ ਤੇ ਪਾਣੀ ਫਿਰ ਗਿਆ, ਉਦੋਂ ਫਿਰ ਕੋਈ ਬੰਦਾ ਵੜ ਕੇ ਨਹੀਂ ਅੰਦਰ ਬਹਿੰਦਾ, ਕੀ ਹਾਲ ਹੁੰਦਾ ਵਾ।
ਕਟਾਰੀਆ ਸਾਹਿਬ, ਕੱਲ ਮੈਂ ਸਾਨੂੰ ਪਤਾ ਲੱਗਾ ਸੀਗਾ ਕਿ ਵੀ ਜਿਹੜੇ ਆਪਣੇ ਮਾਲਵੇ ਦੇ ਲੋਕ ਨੇ ਬਹੁਤ ਵੱਡੇ ਸਾਡੇ ਇੱਕ ਮੈਸੇਜ ਤੇ ਰਾਸ਼ਨ, ਚਾਹੇ ਉਹ ਡੰਗਰਾਂ ਦਾ ਚਾਰਾ ਹੋਵੇ, ਚਾਹੇ ਉਹ ਘਰੇਲੂ ਸਮਾਨ ਹੋਵੇ, ਲੈ ਕੇ ਬਹੁਤ ਪੁੱਜੇ ਸੀਗੇ। ਉਹਨਾਂ ਦੇ ਵਿੱਚ ਕਈ ਬ- ਬੰਦੇ ਸੀਗੇ ਜਿਨ੍ਹਾਂ ਨੇ ਇਹ ਵੀ ਗਿਲਾ ਸ਼ਿਕਵਾ ਕੀਤਾ ਵਾ ਵੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਨਹੀਂ ਪਹੁੰਚਦਾ ਪਿਆ ਤੇ ਜਿਨ੍ਹਾਂ ਨੂੰ ਨਹੀਂ ਲੋੜ ਉਹ ਲੈ ਕੇ ਜਾ ਰਹੇ ਨੇ।
ਬਾਈ ਜੀ, ਵੇਖੋ ਪਤਾ ਕੀ ਆ, ਮਿਲਦਾ ਸਾਰਿਆਂ ਨੂੰ, ਮੈਂ ਕਿਸੇ ਨੂੰ ਨਾ ਨਹੀਂ ਕੀਤੀ। ਮੈਂ ਕਹਿੰਦਾ ਮੈਂ ਅੱਜ ਵੀਡੀਓ ਬਣਾਉਣੀ ਹੈ ਜਾ ਕੇ ਵੀ ਮੈਂ ਹਰ ਥ- ਹਰ ਥਾਂ ਤੇ ਕਿਹਾ, ਹਰ ਪਿੰਡ 'ਚ ਕਿਹਾ, ਉੱਚੀ ਦੇਣੇ ਹੋਕਾ ਦਿੱਤਾ, ਕੋਈ ਅਕਾਲੀ ਕਾਂਗਰਸ ਦਾ ਮਸਲਾ ਨਹੀਂਗਾ ਭਾਈ, ਸਾਰਿਆਂ ਵਾਸਤੇ ਆ, ਜਿਹੜਾ ਮਰਜ਼ੀ ਆਓ। ਮੈਂ ਉਨ- ਉਹਨਾਂ ਤੋਂ ਅੱਜ ਵੀਡੀਓ ਪਾਉਂਗਾ ਜਿਨ੍ਹਾਂ ਨੂੰ ਮੈਂ ਸਮਾਨ ਦੇ ਕੇ ਆਇਆ। ਇੱਥੇ ਨਾ ਅਹ ਬਸਤੀ ਗਰੀਬ ਸਿੰਘ ਵਾਲੀ ਆ, ਉੱਥੇ ਪੂਰਨ ਸਿੰਘ, ਮੈਨੂੰ ਵੀ ਪਤਾ ਕਾਂਗਰਸੀ ਆ, ਤੇ ਮੈਂ ਉਹਨੂੰ ਪੁੱਛੋ ਵੀ ਕਿੰਨੇ ਉਹਨੇ ਕਿੰਨੇ ਮੰਗੇ, ਤੂੰ ਤੂੰ ਦੁੱਗਣੇ ਨਹੀਂ ਦਿੱਤੇ ਗੱਟੇ, ਚਾਹੇ ਚੋਕਰ ਦਿੱਤਾ, ਚਾਹੇ ਅਚਾਰ ਦਿੱਤਾ, ਚਾਹੇ ਕੁਛ ਦਿੱਤਾ ਉਹਨੂੰ। ਹੋਰ ਬੰਦੇ ਬਹੁਤ ਸਾਰੇ ਹੈਗੇ ਆ, ਤੇ ਜਿਹੜੇ ਕੋਈ ਕਿਸੇ ਨੂੰ ਰਹਿ ਵੀ ਗਿਆ ਹੋਊਗਾ, ਮੈਂ ਨਹੀਂ ਕਹਿੰਦਾ ਕੋਈ ਰਹਿ ਵੀ ਗਿਆ ਹੋਊਗਾ, ਤੇ ਉਹ ਇੱਕ ਬੰਦਾ ਰਹਿ ਗਿਆ ਤੇ ਹੁਣ ਇਹ ਥੋੜੀ ਆ ਵੀ ਅਸੀਂ ਵੰਡਿਆ ਨਹੀਂ।
ਨਹੀਂ ਨਹੀਂ, ਉਹਨਾਂ ਨੇ ਗਿਲਾ ਸ਼ਿਕਵਾ ਇਹ ਨਹੀਂ ਕੀਤਾ, ਉਹਨਾਂ ਨੇ ਇਹ ਕਿਹਾ ਵਾ ਵੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮਿਲਦੀ ਤਾਂ ਜਿਹੜੇ ਬਿਨਾਂ ਉਹ ਜਾੜੇ ਤੋਂ ਨੇ, ਉਹ ਦੋ ਦੋ ਤਿੰਨ ਤਿੰਨ ਗੱਟੇ ਲੈ ਕੇ ਜਾ ਰਹੇ ਨੇ।
ਬਾਈ ਜੀ ਬਾਈ ਜੀ ਵਾਕਈ ਲੈ ਗਏ, ਕੋਈ ਸ਼ੱਕ ਨਹੀਂ ਗਾ। ਮੈਂ ਕੱਲ ਵੇਖੇ ਤਿੰਨ ਤਿੰਨ ਗੱਟੇ ਮੋਟਰਸਾਈਕਲ ਤੇ ਲਈ ਜਾਂਦੇ ਤੇ ਉੱਥੇ ਕਹੀ ਜਾਣਗੇ ਬੱਸ ਮੈਨੂੰ ਨਹੀਂ ਮਿਲਿਆ। ਬਹੁਤ ਲੋਕਾਂ ਨੇ ਕੀ ਕੀਤਾ, ਅਸੀਂ ਉੱਥੇ ਰਾਸ਼ਨ ਵੰਡਿਆ, ਵੀਹ ਵੀਹ ਤੀਹ ਤੀਹ ਕਿਲੋ ਸੀਗਾ, ਖੰਡ, ਚਾਹ ਪੱਤੀ, ਉਹ ਵੀ ਸਮਾਨ ਲੈ ਕੇ ਆਏ ਸੀਗੇ, ਕਿੱਟਾਂ ਬਣਾਈਆਂ ਹੋਈਆਂ ਸੀਗੀਆਂ, ਫਿਰ ਚੋਕਰ, ਫਿਰ ਅਚਾਰ, ਫਿਰ ਤੂੜੀ, ਇਸ ਤਰ੍ਹਾਂ ਦਾ ਕਾਫੀ ਸਮਾਨ ਜੋ ਕਿਸੇ ਨੇ ਕਿਹਾ, ਤਰਪਾਲਾਂ ਤਰਪੂਲਾਂ ਹਰ ਚੀਜ਼ ਲਿਆਂਦੀ। ਤੇ ਕੀ ਕਰਦੇ ਸੀਗੇ, ਕੁੜੀ ਨੂੰ ਭੇਜ ਦਿੰਦੇ ਸੀ, ਕੁੜੀ ਲੈ ਗਈ, ਫਿਰ ਉਦੋਂ ਵੱਡੀ ਕੁੜੀ ਆ ਗਈ, ਉਹਨੂੰ ਦੇ ਦਿਓ, ਫਿਰ ਉਹਦੀ ਮਾਂ ਆ ਗਈ। ਲੋਕੀ ਤਾਂ ਆਹ ਹਾਲ ਬਣਾਈ ਜਾਂਦੇ ਆ, ਇਹ ਨਹੀਂ ਕਹਿੰਦੇ ਯਾਰ ਉਹਨਾਂ ਕੁ ਲਈਏ, ਕੋਈ ਨਹੀਂ, ਇੱਥੇ ਬਥੇਰਾ ਆ ਜਾਣਾ ਰਾਸ਼ਨ, ਉਹ ਨਹੀਂ। ਉਹ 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 ਜ਼ਮੀਰ ਭਰੀ ਆ ਜੀ।
ਆਉਂਦਾ ਜੀ, ਆਉਂਦਾ।
ਉਹ ਜਾਨਵਰ ਵੀ ਵੇਖੋ, ਆਪਣੇ ਨਾਲੋਂ ਤਾਂ ਜਾਨਵਰ ਵੀ ਸਿਆਣੇ ਆ। ਉਹ ਵੀ ਉਹ ਉਹ ਉਹਨਾਂ ਦੇ ਕੋਈ ਜੋੜ ਕੇ ਰੱਖਿਆ ਕਦੇ ਜਾਨਵਰਾਂ ਨੇ? ਉਹਨਾਂ ਨੇ ਸਵੇਰੇ ਜਿਹੜਾ ਰਾਤ ਖਾ ਲਿਆ ਖਾ ਲਿਆ, ਜਾ ਕੇ ਆਲਣੇ ਸੌਂ ਗਏ, ਸਵੇਰੇ ਫਿਰ ਆਪਦਾ ਜਾ ਕੇ ਚੁਗਣਾ ਵਾ। ਤੇ ਉਹਨਾਂ ਨੂੰ ਵੀ ਪਤਾ ਵੀ ਸਵੇਰੇ ਅਸੀਂ ਚੁਗਣਾ ਵਾ ਤੇ ਜੋੜਨਾ ਨਹੀਂਗਾ। ਤੇ ਇੱਥੇ ਸਾਡੇ ਲੋਕ ਕੀ ਕਰੀ ਜਾਂਦੇ, ਧਰਨਾ ਹੱਦ ਹੋ ਗਈ। ਜਿੰਨਾ ਕੱਲ ਅਸੀਂ ਦੋ ਸੌ ਅੱਸੀ ਪਚਾਸੀ ਟਰਾਲੀਆਂ ਦੇ ਕਰੀਬ ਹੋਣੀਆਂ ਵਾ ਜਿਹੜੀਆਂ ਕਿ ਅਸੀਂ ਵੰਡੀਆਂ ਕੱਲ, ਪਰਸੋਂ ਵੀ ਵੰਡਿਆ, ਚੌਥ ਵੀ ਵੰਡਿਆ, ਅੱਜ ਵੀ ਗਿਆ ਮੁੰਡਾ ਮੇਰਾ ਵੰਡਣ। ਕੋਈ ਦਿਨ ਨਾਗਾ ਨਹੀਂਗਾ ਜਿੱਦਣ ਅਸੀਂ ਸਮਾਨ ਨਹੀਂ ਵੰਡਦੇ। ਕਿੰਨੇ ਦਿਨਾਂ ਦਾ ਜਿੱਦਣ ਦਾ ਪਾਣੀ ਆਇਆ ਚੱਲ ਸੌ ਚਾਲੀ ਆ। ਇਧਰਲੇ ਪਾਸੇ ਮੇਰੇ ਇੱਕ ਜਾਂ ਮੇਰੇ ਖਿਆਲ ਸ਼ਾਇਦ ਦੋ ਪਿੰਡ ਪੈਂਦੇ, ਇੱਕ ਜਾਂ ਦੋ, ਇੱਕ ਛੋਟੀ ਜਿਹੀ ਬਸਤੀ ਆ, ਇੱਕ ਪਿੰਡ ਆ। ਮੈਂ ਫਿਰ ਵੀ ਇੱਧਰ ਵੀ ਚਲੋ ਮੇਰੇ ਬੰਦਿਆਂ ਨੇ ਮੈਨੂੰ ਕਿਹਾ ਵੀ ਇੱਧਰ ਸਾਡੇ ਵੀ ਪਾਣੀ ਆ ਗਿਆ। ਜਦੋਂ ਮੈਨੂੰ ਪਤਾ ਲੱਗਾ ਵੀ ਵਾਕਿਆ ਹੀ ਸਾਡੇ ਮਨ 'ਚ ਸੀਗਾ ਵੀ ਇਹ ਤਾਂ ਜੇ ਸੁੱਕੇ ਥਾਂ ਤੇ ਹੀ ਆ, ਕੋਈ ਗੱਲ ਨਹੀਂ ਏਡੀ, ਮੈਂ ਉੱਧਰ ਵੰਡਦਾ ਰਿਹਾ ਵੰਡਦਾ ਰਿਹਾ। ਜਦੋਂ ਅੱਜ ਪਤਾ ਲੱਗਾ ਵੀ ਵਾਕਿਆ ਪਾਣੀ ਇੱਧਰ ਵੀ ਆ ਗਿਆ ਵਾ, ਸਤਿ ਸ਼੍ਰੀ ਅਕਾਲ ਜੀ, ਤੇ ਪਾਣੀ ਇੱਧਰ ਵੀ ਆ ਗਿਆ, ਇਹਨਾਂ ਨੇ ਵੀ ਫੋਨ ਕੀਤਾ, ਹੋਰ ਵੀ ਕਈਆਂ ਨੇ, ਦੋ ਤਿੰਨਾਂ ਨੇ ਫੋਨ ਕੀਤੇ। ਮੈਂ ਉਸੇ ਵੇਲੇ ਆਇਆ, ਮੈਂ ਕਿਹਾ ਨਹੀਂ ਚਲੋ ਵੀ ਉੱਧਰ ਵੀ ਹਾਲ ਵੇਖ ਕੇ ਆਈਏ। ਅੱਗੇ ਪਿਛਲੀ ਵਾਰ ਵੀ ਪੂਰਾ ਇਹਨਾਂ ਨੂੰ ਪੁੱਛੋ ਸਾਥ ਦਿੱਤਾ ਕਿ ਨਹੀਂ ਇੱਥੇ, ਐਸੇ ਥਾਂ ਤੇ ਤੇਲ ਵੀ, ਟਰੈਕਟਰ ਵੀ, ਹਰ ਚੀਜ਼ ਪਹੁੰਚੀ ਤੁਹਾਨੂੰ, ਚਾਹੇ ਤੂੜੀ, ਪੱਠੇ, ਚਾਰਾ, ਹਰ ਚੀਜ਼।
ਹਾਂਜੀ।
ਬਾਕੀ ਭਰਾਵਾਂ ਨੂੰ, ਜਿਹੜੇ ਭਰਾ ਇਹ ਵੀਡੀਓ ਵੇਖ ਰਹੇ ਆ, ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਭਰਾਵੋ ਅਸੀਂ ਤਾਂ ਲੱਗੇ ਆ ਜਿੰਨੀ ਜੋਗੇ ਹੈਗੇ ਆ, ਪਰ ਤੁਸੀਂ ਵੀ ਆਓ, ਉੱਠੋ ਘਰਾਂ ਚੋਂ। ਬਾਈ ਜੀ ਕੌਣ ਇਹਨਾਂ ਦਾ ਸਾਥ ਦਊਗਾ? ਤੁਹਾਡਾ ਵੀ ਹੱਕ ਬਣਦਾ, ਇਨਸਾਨੀਅਤ ਨਾਂ ਤੇ ਉੱਠੋ। ਜੇਕਰ ਅਸੀਂ ਕੱਲ ਨੂੰ ਕਿਸੇ ਤੇ ਹੋਰ ਤੇ ਵੀ ਮੁਸੀਬਤ ਆ ਸਕਦੀ ਹੈ, ਇਹ ਨਹੀਂ ਜ਼ਰੂਰੀ ਇਹਨਾਂ ਤੇ ਆਈ ਆ, ਕੱਲ ਨੂੰ ਕਿਸੇ ਤੇ ਵੀ ਆ ਸਕਦੀ ਆ। ਪਰ ਇਹ ਨਾ ਸੋਚੋ ਵੀ ਯਾਰ ਅੱਜ ਉਹਨਾਂ ਤੇ ਆਪੇ ਨਿਬੜਨੋਂ, ਨਹੀਂ, ਐਵੇਂ ਨਹੀਂ ਚਾਹੀਦਾ। ਪਰਮਾਤਮਾ ਨੇ ਜੇ ਤੁਹਾਨੂੰ ਦਿੱਤਾ ਨਾ ਤੇ ਉਹਨੂੰ ਵੰਡੋ, ਕੁਛ ਨਹੀਂ ਫਰਕ ਪੈਂਦਾ, ਪਰਮਾਤਮਾ ਹੋਰ ਦਊਗਾ। ਇਸ ਕਰਕੇ ਜਿਹੜੇ ਡੁੱਬ ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਉਹਨੂੰ ਥੋੜਾ ਜਿਹਾ ਵੀ ਦੇ ਦਿਓਗੇ, ਉਹਦਾ ਪੈਰਾਂ ਸਿਰ ਖੜਾ ਹੋ ਜਾਊਗਾ ਥੋੜਾ ਜਿਹਾ। ਤੁਸੀਂ ਆਓ, ਸਾਰਿਆਂ ਨੂੰ ਬੇਨਤੀ ਆ, ਕੋਈ ਜ਼ਿਆਦਾਤਰ ਰਾਸ਼ਨ ਥੋੜਾ ਲੈ ਕੇ ਆਓ, ਪਰ ਜਿਹੜਾ ਪਸ਼ੂਆਂ ਦਾ ਚਾਰਾ ਉਹਦੇ ਤੇ ਪੂਰਾ ਜ਼ੋਰ ਲਾਓ, ਕਿਉਂਕਿ ਉਹ ਬੇਜ਼ੁਬਾਨੇ ਆ, ਉਹਨਾਂ ਨੇ ਬੋਲਣਾ ਥੋੜੀ ਆ ਵੀ ਮੈਨੂੰ ਭੁੱਖ ਲੱਗੀ ਆ। ਇਸ ਕਰਕੇ ਉਹਨਾਂ ਦਾ ਬਾਕੀ ਹੋਰ ਜਿੰਨਾ ਕੋਈ ਕਰ ਸਕਦਾ, ਤੇਲ, ਟਰੈਕਟਰ ਲਿਆਓ। ਆ ਲੱਗੇ ਸੰਗਤ, ਇਹ ਵੀ ਸਾਰੇ ਬਾਹਰੋਂ ਆਣ ਕੇ ਲੱਗੇ ਹੋਏ ਆ, ਤੇ ਜਿਹੜੇ ਇੱਥੋਂ ਵਾਲੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਸਾਰੇ ਰਲ ਮਿਲ ਕੇ ਆਪਾਂ ਹੰਭਲਾ ਮਾਰੀਏ, ਇਹਨਾਂ ਭਰਾਵਾਂ ਨੂੰ ਬਚਾਈਏ। ਜੇਕਰ ਕਿਸਾਨ ਬਚੂਗਾ ਤੇ ਤੁਸੀਂ ਵੀ ਸਾਰੇ ਬਚੋਗੇ। ਕਿਸਾਨ ਤੋਂ ਸਾਰੀ ਗੱਡੀ ਚੱਲਦੀ ਆ, ਕਿਸਾਨ ਧੁਰਾ ਵਾ ਸਾਡਾ, ਤੇ ਕਿਸਾਨੀ ਕਿਸਾਨ ਬਚੂ ਤੇ ਸਾਰਿਆਂ ਸਾਰੇ, ਜੇ ਕਿਸਾਨ ਖੁਸ਼ਹਾਲ ਆ ਤੇ ਅਸੀਂ ਵੀ ਖੁਸ਼ਹਾਲ ਆ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਆਪਾਂ ਵੱਧ ਚੜ ਕੇ ਇਹਨਾਂ ਦਾ ਇਹਨਾਂ 'ਚ ਯੋਗਦਾਨ ਪਾਈਏ। ਇਹ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲਾਤੀ। ਜਿੱਥੇ ਕਿ ਬੰਨ ਤੇ ਲੋਕ ਸੇਵਾ ਕਰ ਰਹੇ ਨੇ ਤੇ ਉੱਥੇ ਉਹਨਾਂ ਦੇ ਵੇਖੋ ਸੇਵਾ ਵਾਸਤੇ ਪਕੌੜਿਆਂ ਦਾ ਲੰਗਰ ਵੀ ਲਾਇਆ ਗਿਆ ਵਾ, ਚਾਹ ਦਾ ਲੰਗਰ ਵੀ ਲਾਇਆ ਗਿਆ ਵਾ। ਸੰਗਤ ਵੱਲੋਂ ਇੱਥੇ ਪੁੱਜਦੇ ਨੇ ਤੇ ਨਾਲੇ ਇਹ ਜਿਹੜਾ ਬੰਨ ਆ ਇਸ ਨੂੰ ਪੱਕਾ ਕਰਨ ਦੇ ਵਾਸਤੇ ਸੇਵਾ ਵੱਧ ਤੋਂ ਵੱਧ ਜਿੰਨੇ ਵੀ ਲੋਕ ਪਿੰਡਾਂ ਤੋਂ ਆ ਕੇ ਇੱਥੇ ਸੇਵਾ ਕਰਦੇ ਨੇ ਤੇ ਉਹਨਾਂ ਦਾ ਰੋਟੀ ਪਾਣੀ, ਚਾਹ ਦਾ ਹਰੇਕ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਵਾ। ਤੁਸੀਂ ਜੁੜੇ।